ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਸੋ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ welcome ਆ ਤੁਹਾਡਾ ਸਾਰਿਆਂ ਦਾ ਆਪਣੇ YouTube channel Veerpal Kaur 18 ਤੇ। ਲਾਸਟ ਵਲੌਗ ਦੀ ਸਟਾਰਟਿੰਗ ਵੀ ਹੈ ਨਹੀਂ ਸੀ ਤੇ ਲਾਸਟ ਤੋਂ ਲਾਸਟ ਵਲੌਗ ਦੀ ਸਟਾਰਟਿੰਗ ਵੀ ਹੈ ਨਹੀਂ ਸੀਗੀ, ਕਿਉਂਕਿ ਵਲੌਗ ਆਪਾਂ ਆਏਂ ਸ਼ੁਰੂ ਕਰਤਾ ਸੀ। ਮੈਂ ਸੋਚਿਆ ਵੀ ਚਲੋ ਅੱਜ ਆਪਾਂ ਵਲੌਗ ਦੀ ਸਟਾਰਟਿੰਗ ਕਰਦੇ ਹਾਂ। ਟਾਈਮ ਹੋ ਗਿਆ 8 ਵੱਜਣ ਦੇ ਵਿੱਚ ਤੇ 25 ਮਿੰਟ ਰਹਿ ਗਏ ਤੇ ਬਸ ਅਮਨਿੰਦਰ ਝਾੜੂ ਮਾਰੀ ਜਾਂਦੀ ਹੈ ਤੇ ਆਪਾਂ ਕੱਪੜੇ ਧੋਣ ਲੱਗਦੇ ਹਾਂ। ਅੱਜ ਆਪਾਂ ਘਰੇ ਹੀ ਆ, ਬਸ ਮੰਡੀ ਜਾਣਾ, ਥੋੜੇ ਦੁਪੱਟੇ ਕਲਰ ਕਰਵਾਉਣੇ ਸੀਗੇ, ਉਹੀ ਕੰਮ ਕਰਨਾ ਆਪਾਂ, ਅਦਰਵਾਈਜ਼ ਆਪਣਾ ਕੋਈ ਕੰਮ ਨਹੀਂ। ਅੱਜ ਘਰੇ ਆ। ਕੱਲ ਮੂਵੀ ਦੇਖਣ ਜਾ ਵੜੇ ਸੀਗੇ, ਕਦੇ ਕਿਤੇ ਜਾ ਵੜਦੇ, ਕਦੇ ਕਿਤੇ, ਮਤਲਬ ਐਂ ਚੱਲਦੇ ਫਿਰਦੇ ਰਹਿੰਦੇ ਆ। ਬਟ ਅੱਜ ਟੋਟਲੀ ਆਪਾਂ ਘਰੇ ਆ, ਕਿਉਂਕਿ ਡੈਡੀ ਵਰਗੇ ਖੇਤ ਦਾ ਕੰਮ ਕਰੀ ਜਾਂਦੇ ਆ, ਕੋਈ ਲਿਜਾਣ ਵਾਲਾ ਵੀ ਹੈ ਨਹੀਂ ਵੀ ਬਾਹਰ ਕਹਿ ਦਈਏ ਵੀ ਆਪਾਂ ਉੱਥੇ ਜਾਣਾ ਅੱਜ ਹੈ। ਤੇ ਦੀਦੀ, ਤੁਹਾਡਾ ਲਾਸਟ ਦਿਨ ਹੈ ਜੀ ਅੱਜ, ਹੈ ਦੀਦੀ? ਕਿਹਨੇ ਕਿਹਾ, ਕਿਹੜੇ ਸਟਾਮ 'ਚ ਲਿਖਿਆ? ਐਂ ਕਿਵੇਂ ਕਹਿਤਾ? ਆਂਟੀ ਕਹਿੰਦੀ ਵੀ ਨਹੀਂ ਛੱਡਣਾ ਕੰਮ ਕੁੰਮ, ਨਹੀਂ ਛੱਡ ਦਿੰਦੀਆਂ ਕੁੜੀਆਂ, ਐਵੇਂ ਮਰੀ ਜਾਂਦੀਆਂ। ਹੈਂ? ਥੋੜੀ ਉੱਚੀ ਬੋਲ, ਵਲੌਗ 'ਚ ਨਹੀਂ ਦੀਂਹਦਾ।
ਦੀਂਹਦਾ।
ਸੌਰੀ, ਸੌਰੀ। ਐਂ ਕਿਵੇਂ ਛੱਡੇਂਗੀ? ਜੇ ਬਈ ਬੱਬੂ ਦਾ ਅੱਜ ਲਾਸਟ ਦਿਨ ਆ ਤੇ ਮੇਰਾ ਫਿਰ ਆਜ਼ਾਦੀ ਦਾ ਲਾਸਟ ਦਿਨ ਅੱਜ। ਕੀ ਕਵਾਂ ਹੁਣ ਫਿਰ ਮੈਂ?
ਉਹ ਤਾਂ ਤੈਨੂੰ ਦੇਖਣਾ ਚਾਹੀਦਾ ਹੈ।
ਆਂਟੀ, ਬੱਬੂ ਦੀ, ਮੈਂ ਤਾਂ ਕੱਲ ਤੋਂ ਕੰਮ ਛੱਡਣਾ।
ਕੀ ਕਹਿ ਸਕਦੇ ਹਾਂ?
ਇਹ ਤਾਂ ਕਿਸੇ ਦੀ ਮੰਨਦੇ ਕੋਈ ਨਹੀਂ ਵੀ ਤੂੰ ਖੜ ਜਾ ਹਜੇ ਮਹੀਨਾ। ਅਸੀਂ ਕਵਾਂਗੇ 15-20 ਦਿਨ ਪਹਿਲਾਂ ਕਵਾਂਗੇ, ਹੁਣ ਇੰਨਾ ਟਾਈਮ ਪਹਿਲਾਂ ਥੋੜੀ ਆ। ਤਾਂ ਮੈਂ ਤੈਨੂੰ ਹੱਸਦੀ ਹੁੰਦੀ ਸੀਗੀ। ਫਿਰ ਤੂੰ ਵਿਹਲੀ ਕੀ ਕਰਿਆ ਕਰੇਂਗੀ?
ਮੈਂ ਕੁਛ ਵੀ ਨਹੀਂ, ਮੈਂ ਵਿਹਲੀ, ਮੈਂ ਵਿਹਲੀ ਰਹਿ ਕੇ ਦੇਖਣਾ।
ਵਿਹਲੀ ਆਲ ਹੋਇਆ ਕਰੂੰ ਕੱਲਾ।
ਬਾਹਰ ਨਹੀਂ ਨਿਕਲਦੀ ਜਾ ਕੇ
ਵਿਹਲੀ ਰਹਿ ਕੇ ਦੇਖਣਾ, ਕਦੇ ਰਹੀ ਨਹੀਂ ਵਿਹਲੀ।
ਨਹੀਂ।
ਵੀ ਇਹ ਵੀ ਗਲਤ ਗੱਲ ਆ ਯਾਰ, ਮੇਰੇ ਤਾਂ ਟੈਨਸ਼ਨ ਪੈ ਗਈ, ਮੈਨੂੰ ਕੱਲ ਸੁਨੇਹਾ ਉੱਠਣਾ ਪਊਗਾ। ਬਾਕੀ ਮਾਰਨਿੰਗ ਆਪਾਂ ਤੁਹਾਨੂੰ ਦੱਸਾਂਗੇ, ਜੇ ਜਲਦੀ ਉੱਠੇ ਤਾਂ ਵੀ ਦੱਸਾਂਗੇ ਵਲੌਗ 'ਚ। ਆਪਾਂ ਹੁਣ ਸਾਰੀਆਂ ਚੀਜ਼ਾਂ ਰਿਕਾਰਡ ਕਰਿਆ ਕਰਾਂਗੇ, ਜਿੰਨੇ ਵਜੇ ਉੱਠਿਆ ਕਰਾਂਗੇ, ਕੀ ਕੀ ਕੰਮ ਕਰਦੇ ਆ। ਆਹ ਕਿਸੇ ਦੀ ਗੋਲੀ ਸਿੱਟੀ ਪਈ ਆ, ਇਹ ਆਹ ਪਤਾ ਨਹੀਂ ਕਿਹੜੇ ਦੀ ਗੋਲੀ ਆ। ਚਲੋ ਕੋਈ ਗੱਲ ਨਹੀਂ, ਤੇ ਫਿਰ ਮੈਨੂੰ ਆਇਆ ਧੁੱਪ ਚੜ ਜਿਆ ਕਰੂਗੀ। ਚਲੋ ਕੋਈ ਨਹੀਂ, ਬਾਕੀ ਦੇਖਾਂਗੇ। ਸੁਨੇਹਾ ਕਿਹੜਾ ਮੈਂ ਨਿੱਤ ਉੱਠੀ ਖੜੀ ਆ, ਇਹ ਤਾਂ ਗੱਲਾਂ ਹੀ ਆ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਸੀ ਵੀ ਤਾਜ ਨੂੰ ਰਾਤ ਬੁਖਾਰ ਚੜ ਗਿਆ ਸੀਗਾ, ਥੋੜਾ ਬਹੁਤ ਹੀ ਸੀਗਾ। 3 ਵਜੇ ਨਾਲ ਸ਼ੀਸ਼ੀ ਬਣਾਈ, ਫਿਰ ਨਾਲੇ ਉਹ ਗੋਲੀ, ਆਹ ਗੋਲੀ ਗਈ ਨਹੀਂ ਆ ਜੀ, ਦਵਾਈ ਜੀ ਦਿੱਤੀ ਤੇ ਹੁਣ ਉਹ ਸੈੱਟ ਆ, ਪਰ ਫਿਰ ਵੀ ਥੋੜੀ ਜਿਹੀ ਹਜੇ ਨਾ ਨਢਾਲ ਜਿਹੀ ਹੋਈ ਪਈ ਆ। ਤੇ ਆਹ ਦੇਖ ਲਓ, ਹਜੇ ਆਪਣੇ ਬਿਸਤਰੇ, ਤੌਲੀਏ, ਤੱਪੇ ਸਭ ਕੁਝ ਚੱਕਣ ਵਾਲਾ ਪਿਆ ਤੇ ਇਹ ਵੀ ਚੱਕਦੇ ਆ, ਕਿਉਂਕਿ ਬੱਬੂ ਨੇ ਸਿਰਫ ਝਾੜੂ ਲਾਉਣਾ ਹੁੰਦਾ ਤੇ ਇਹ ਚੱਕਣ ਦੀ ਡਿਊਟੀ ਹੁੰਦੀ ਹੈ ਸਿਰਫ ਮੇਰੀ, ਕਿਉਂਕਿ ਉਹਨੇ ਸ਼ਾਮ ਨੂੰ ਬਿਸਤਰੇ ਸਿੱਟਣੇ ਹੁੰਦੇ ਤੇ ਮਾਰਨਿੰਗ ਮੈਂ ਚੱਕਣੇ ਹੁੰਦੇ ਆ। ਸਾਰੀਆਂ ਬੈੱਡ ਸ਼ੀਟਾਂ, ਮੰਜੇ ਖੜੇ ਕਰਨੇ, ਸਾਰਾ ਸਹੀ ਕਰਨਾ, ਇਹ ਡਿਊਟੀ ਹੁੰਦੀ ਹੈ ਮੇਰੀ। ਤੇ ਹੁਣ ਆਪਾਂ ਇਹ ਕੰਮ ਕਾਰ ਕਰਦੇ ਆ। ਤਾਜ ਵਤਨ ਨੂੰ ਹਜੇ ਮੰਮੀ ਕਢਾਈ ਜਾਂਦੀ ਹੈ, ਜੇ ਮੰਮੀ ਨੇ ਕੋਈ ਕੰਮ ਕਰਨਾ ਹੋਇਆ ਤਾਂ ਤਾਜ ਵਤਨ ਨੂੰ ਆਪਾਂ ਨੂੰ ਵੀ ਚੱਕਣਾ ਪੈਣਾ, ਹਨਾ? ਤਾਂ ਕਰਕੇ ਚਲੋ ਕੰਮ ਤਾਂ ਕਰਦੇ ਹੀ ਰਹਿੰਦੇ ਆ। ਤੇ ਤਾਜਵਤਨ ਵੈਸੇ ਅੱਜ ਜੋ ਹਸਾਉਣੇ ਜੇ ਨਾ, ਹੱਸਦੀ ਘੱਟ ਆ। ਤੇ ਬਾਕੀ ਡਾਕਟਰ ਸਾਹਿਬ ਕਹਿੰਦੇ ਸੀ ਵੀ ਵਾਇਰਲ ਆ, ਤੇ ਸ਼ਾਇਦ ਵਾਇਰਲ ਕਰਕੇ ਵੀ ਇਹਨੂੰ ਬੁਖਾਰ ਚੜ ਸਕਦਾ ਹਨਾ। ਤੇ ਚਲੋ ਕੋਈ ਨਹੀਂ, ਜੇ ਵਾਇਰਲ ਕਰਕੇ ਵੀ ਉਹ ਕਹਿੰਦੇ 2-3 ਦਿਨ ਚੜੂਗਾ ਤੇ ਆਪਾਂ ਦਵਾਈ ਦੇ ਦਿੰਦੇ ਆ ਤੇ ਠੀਕ ਹੋ ਜਾਂਦੀ ਉਹ। ਹਾਂਜੀ, ਤੇ ਟਾਈਮ ਹੋ ਗਿਆ 3 ਵੱਜਣ ਦੇ ਵਿੱਚ ਰਹਿ ਗਏ 20 ਮਿੰਟ। ਆਪਾਂ ਹੁਣ
ਅੱਗੇ ਪਤਾ ਨਹੀਂ 8 ਵਜੇ ਚ 20 ਮਿੰਟ ਰਹਿੰਦੇ।
ਹਾਂ, ਤੇ ਹੁਣ ਆਪਾਂ ਵਲੌਗ ਕੰਟੀਨਿਊ ਕਰਨ ਲੱਗੇ। ਮਾਰਨਿੰਗ ਦਾ ਆਪਾਂ ਕੋਈ ਵਲੌਗ ਨਹੀਂ ਸੀ ਸ਼ੂਟ ਕੀਤਾ। ਪਹਿਲਾਂ ਤਾਂ ਤਾਜਵਤਨ ਬੁਖਾਰ ਚੜਿਆ ਸੀ, ਤਾਂ ਕਰਕੇ ਬਸ ਉਹਨੂੰ ਚੱਕ ਕੇ ਜੇ ਬੈਠੇ ਰਹੇ। ਤੇ ਉਸ ਤੋਂ ਬਾਅਦ ਭੂਆ ਤੇ ਮਾਸੀ ਆ ਗਈਆਂ ਸੀਗੀਆਂ, ਦਵਾਈ ਲੈਣ ਆਈਆਂ ਸੀਗੀਆਂ। ਆਓ ਚੱਕ, ਆਂਟੀ ਨੇ ਦੱਸਤਾ ਸੀ ਮੈਂ ਰੋਟੀ ਲਾਈ ਜਾਂਦੀ ਆ। ਕੋਈ ਨਹੀਂ, ਮੈਂ ਤੁਹਾਨੂੰ ਦਿਖਾਉਣ ਹੀ ਲੱਗੀ ਸੀ, ਮੈਂ ਦਿਖਾਉਣ ਹੀ ਲੱਗੀ ਸੀ ਆਂਟੀ ਰੋਟੀ ਲਾਉਂਦੀ ਆ।
ਮੈਨੂੰ ਦਿਸਿਆ ਹੀ ਨਹੀਂਗਾ। ਨਹੀਂ ਨਹੀਂ, ਉਹ ਮੈਨੂੰ ਦਿਸਿਆ ਹੀ ਨਹੀਂਗਾ, ਮੈਂ ਕਿਤੇ ਟੇਕ ਗਿਆ ਚਮਚਾ।
ਤੇ ਤਾਂ ਕਰਕੇ ਫਿਰ ਬਸ ਉਹਦੇ ਦਿਲਪ੍ਰੀਤ ਦੇ ਵਿਆਹ ਦੀ ਮੂਵੀ ਲਾ ਲਈ ਤੇ ਉਹ ਇੰਜੋਏ ਕਰੀ ਗਏ। ਤੇ ਮੈਂ ਸੋਚਿਆ ਵੀ ਕਿਉਂ ਨਾ ਹੁਣ ਆਪਾਂ ਵਲੌਗ ਵੀ ਬਣਾ ਕੇ, ਕਿਉਂਕਿ ਕੱਲ ਨੂੰ ਵਲੌਗ ਵੀ ਪਾਉਣਾ, ਇਹਦੇ ਬਿਨਾਂ ਤਾਂ ਕੁਝ ਨਹੀਂ ਸਰਨਾ। ਤੇ ਆਪਾਂ ਦੋ ਬੰਦੇ ਲਾਏ ਵੇ ਆ, ਦੂਜਾ ਸ਼ੈਫ ਨੰਬਰ ਵੱਡਾ 1, ਸ਼ੈਫ ਨੰਬਰ 2। ਤੇ ਇਹ ਸ਼ੈਫ ਦਾ ਮੇਰੇ ਹਿਸਾਬ ਨਾਲ ਅੱਜ ਦਾ ਦਿਨ ਕੰਮ ਸੀਗਾ, ਕੱਲ ਤੋਂ ਕਹਿੰਦੇ ਰਿਟਾਇਰਮੈਂਟ ਤੇ ਆ। ਪਰ ਮੈਂ ਹੀ ਹੋ ਨਹੀਂ ਸਕਦਾ ਹਰ ਹੈ।
ਨਹੀਂ ਨਹੀਂ, ਹਜੇ ਨਹੀਂ ਰਿਟਾਇਰਮੈਂਟ।
ਆਈ ਤੇਰਾ ਬੱਬੂ ਦੀ ਰਿਟਾਇਰਮੈਂਟ ਹੋ ਗਈ cancel, cancel, cancel.
ਨਹੀਂ ਹੋਈ। ਆਏ ਕੰਮ ਆ, ਕਿਹੜਾ ਧੁੱਪੇ ਜਾਣਾ।
Babbu pencil pencil pencil, Babbu ਦੀ ਰਿਟਾਇਰਮੈਂਟ ਕੈਂਸਲ, ਕੈਂਸਲ, ਕੈਂਸਲ ਹੈ।
ਚੱਲ ਇੰਨਾ ਹੀ ਆ ਕੰਮ। ਆਏ ਆ ਜੇ ਤਾਂ ਹੁਣ ਮੈਂ ਵਾਹਵਾ ਤੁਰੀ ਫਿਰਾਂ, ਫੇਰ ਤਾਂ ਭਾਵਾਂ ਦੀ ਛੱਡ ਦਿਓ ਹਨਾ।
ਨਹੀਂ ਨਹੀਂ, ਚੱਲ ਕੋਈ ਨਹੀਂ, ਆਏਗਾ ਕਰ ਲੂੰਗੀ ਮੈਂ ਐਡਜਸਟ। ਮੈਂ ਆਪਦੀ ਭੈਣ ਨੂੰ ਕੋਈ ਨਹੀਂ ਕਰਾ ਦਿੰਦੀ ਹਾਂ ਮਾੜੀ ਮੋਟੀ। ਤੇ ਮੰਮੀ ਹੋਰੀਆਂ ਹੁਣ ਆਂਟੀ ਰੋਟੀ ਪਕਾ ਕੇ ਹਟੀ ਤੇ ਇਧਰ ਭਾਂਡੇ ਭੂੰਡੇ ਪਏ ਆ। ਤੇ ਮੈਂ ਸੋਚਿਆ ਵੀ ਕਿਉਂ ਨਾ ਜਿਹੜੇ ਬਰਤਨ ਸਫਾਈ ਵੀ ਕੀਤੀ ਜਾਵੇ।
ਮੈਂ ਤਾਂ ਕਰ ਦੇ।
ਤੇ ਦੂਸਰਾ ਭਾਬੀ ਤੇ ਮੰਮੀ ਤੇ ਦਿਲਖੁਸ਼ ਉਹ ਤਾਜਵਤਨ ਨੂੰ ਦਿਖਾਉਣ ਗਏ ਵੇ। ਵੈਸੇ ਤਾਂ ਤਾਜਵਤਨ ਠੀਕ ਸੀਗੀ, ਪਰ ਆਏ ਆ ਵੀ ਇੱਕ ਵਾਰੀ ਦਿਖਾਉਣਾ ਬਣਦਾ ਡਾਕਟਰ ਕੋਲੇ। ਤੇ ਕਿਵੇਂ, ਕੀ ਹੋ ਗਿਆ? ਲੈਣੀ ਨਹੀਂ ਸੀ? ਚਲੋ ਕੋਈ ਨਹੀਂ, ਹੁਣ ਆਪਾਂ ਭਾਂਡੇ ਸਾਫ਼ ਕਰ ਦਈਏ, ਬਰਤਨ ਸਫਾਈ ਕਰਕੇ ਆਪਾਂ ਤੇ ਫਿਰ ਜਾਵਾਂਗੇ ਰਸੋਈ 'ਚ, ਕਿਉਂਕਿ ਆਪਣੀ ਤਾਂ ਮੂਵੀ ਦੇਖੀ ਵੀ ਆ।
ਚੋਪੜ ਕੇ ਲਿਆਉਣਾ।
ਭੂਆ ਵਰਗਾ ਚੱਲ ਮੂਵੀ ਦੇਖ ਲੈਣਗੇ ਇੰਨੇ ਬਹਾਨੇ, ਨਾਲੇ ਉਹ ਆ ਗਈਆਂ, ਨਾਲੇ ਮਿਲ ਗਈਆਂ, ਨਾਲੇ ਬੱਬੂ ਦੇ ਵਿਆਹ ਦੀਆਂ ਪੰਜ ਚਾਰ ਗੱਲਾਂ ਬਾਤਾਂ ਕਰ ਲਈਆਂ। ਐ ਮਾਰਦੀ ਅਗਲੇ ਦੇ ਮੂੰਹ ਤੇ ਚਪੇੜਾਂ। ਤੇ ਆ ਵੀ ਆਪ ਵੀ ਕਿਹਨੂੰ ਕਿਹਨੂੰ ਸਪਾ ਲੱਗਦਾ ਦੱਸਿਓ। ਅੱਜ ਤਾਂ ਅਸੀਂ ਪੈਕਟ ਵਿਹਲਾ ਕਰਤਾ। ਵੈਸੇ ਹੁਣ ਮੈਂ ਅਮਨਿੰਦਰ ਦਾ ਸੋਚਦੀ ਸੀਗੀ, ਅਮਨਿੰਦਰ ਤੇ ਮੈਂ, ਸੌਰੀ, ਕੱਲੀ ਅਮਨਿੰਦਰ ਨਹੀਂ, ਮੈਂ ਤੇ ਅਮਨਿੰਦਰ ਸੋਚਦੀਆਂ ਸੀਗੀਆਂ ਵੀ ਅੱਜ ਆਪਾਂ ਦੂਸਰਾ ਸ਼ਾਮ ਨੂੰ ਪਪੀਤਾ ਹੀ ਖਾਵਾਂਗੇ, ਵੀ ਹੁਣ ਕੁਝ ਨਹੀਂ ਖਾਂਦੇ। ਤੁਹਾਨੂੰ ਪਤਾ ਜਿੱਦਾਂ ਥੋੜੀ ਡਾਈਟਿੰਗ ਚੱਲ ਰਹੀ ਹੈ। ਹੈ ਅੰਦਰ ਤੂੰ ਰੋਟੀ ਖਾਏਂਗੀ?
ਨਹੀਂ, ਜੀ ਨਹੀਂ ਕਰਦਾ ਮੇਰਾ।
ਕਿਉਂ? ਕਾਹਤੋਂ?
ਉਹ ਪਤਾ ਨਹੀਂ ਖਾਸ ਤੋਂ ਦੁਪਹਿਰ ਵਾਲੀ ਰੋਟੀ ਨੂੰ ਜਮਾਂ ਜੀ ਨਹੀਂ ਕਰਦਾ। ਮੈਂ ਤਾਂ ਖਾਧੀ ਨਹੀਂ ਸੀ, 2 ਸਾਲ ਹੋ ਗਏ ਮੈਂ ਰੋਟੀ ਜਮਾਂ ਨਹੀਂ ਖਾਧੀ।
ਹਾਂ, ਜੇ ਅਸੀਂ ਡੈਡੀ ਤੋਂ ਕੁਝ ਮੰਗ ਲਈਏ ਨਾ ਵੀ ਸਾਨੂੰ ਭੁੱਖ ਲੱਗੀ ਪਈ ਹੈ ਤੇ ਅਸੀਂ ਸਾਨੂੰ ਕੋਈ ਖਾਣ ਨੂੰ ਲਿਆ, ਡੈਡੀ ਕਹਿਣਗੇ ਰੋਟੀਆਂ ਹੀ ਆ ਮੇਰੇ ਕੋਲ ਤਾਂ, ਖਾ ਲਓ ਡੱਬੇ ਚੋਂ ਕੱਢ ਕੇ।
ਰੋਟੀ ਖਾਧੀ ਨਹੀਂ ਦੁਪਹਿਰੇ ਬਹੁਤ ਟਾਈਮ, ਚੌਲ ਚੂਲ ਤਾਂ ਬਣਾਏ ਖਾ ਲਏ ਤੇ ਰੋਟੀ ਨਹੀਂ।
ਬਹੁਤ ਹਾਂ, ਪਰ ਰੋਟੀ ਜੀ ਨਹੀਂ ਕਰਦਾ, ਪਤਾ ਨਹੀਂ ਕੀ ਚੱਕਰ ਆ। ਬੱਬੂ ਨੇ ਜਿਹੜੀਆਂ ਰੋਟੀਆਂ ਬਚੀਆਂ ਸੀ ਉਹ ਪੈਕ ਕਰਤੀਆਂ ਤੇ ਆਹ ਬਰਤਨ ਹੁਣ ਆਪਾਂ ਸਾਫ਼ ਕਰਕੇ ਤੇ ਇੱਧਰ ਸ਼ੈਂਕ 'ਚ ਸਾਫ਼ ਕਰਕੇ ਤੇ ਉਸ ਤੋਂ ਬਾਅਦ ਆਪਾਂ ਟੋਕਰੇ ਦੇ ਵਿੱਚ ਚਿਣ ਦੇਣੇ ਆ। ਆਹੀ ਕੰਮ ਕਰਾਂ ਤੇ ਆਂਟੀ ਨੂੰ ਆਪਾਂ ਬਿਠਾ ਦਿੰਦੇ ਉੱਥੇ, ਕਿਉਂਕਿ ਆਂਟੀ ਕਰ ਲੂਗੀ ਰੈਸਟ।
ਫਿਰ ਮੰਮੀ
ਹਾਂ, ਇੱਧਰ ਦੇਖੋ, ਫਟਾਫਟ ਕੰਮ ਹੋ ਰਿਹਾ। ਦੇਖੋ, ਰਸੋਈ ਸਾਫ਼ ਹੋ ਰਹੀ ਹੈ ਫਟਾਫਟ। ਮੈਂ ਬੱਬੂ ਦੀ ਬੋਤਲ ਪਾਣੀ ਵਾਲੀ ਮੰਗ ਲਈ, ਬੱਬੂ ਇਹ ਸਾਰਾ ਨਾ ਪੀ ਨਹੀਂ ਭਰ ਕੇ ਲਈ। ਮੈਂ ਥੋੜਾ ਥੋੜਾ ਘੁੱਟ ਘੁੱਟ ਕਰਦੀ ਪੀ ਗਈ, ਪੀ ਗਈ। ਜਦੋਂ ਥੋੜਾ ਜਿਹਾ ਰਹਿ ਗਿਆ, ਬੱਬੂ ਨੇ ਮੇਰੇ ਤੋਂ ਬੋਤਲ ਹੀ ਖੋਲੀ। ਐ ਮੈਨੂੰ ਪਤਾ ਹੁਣ ਸਾਰਾ ਨਿਬੇੜ ਕੇ ਧਰੇਂਗੀ।
ਹੋਰ ਫਿਰ ਪੀ ਪੀ ਜਾਂਦੇ ਆਪਦੀ ਪਰ ਦੂਜੀ ਪੀ ਕਰ ਆਪਦੀ ਕਿਉਂ ਪੀ
ਹਾਂ। ਹੈ। ਹਾਂ, ਆ ਮੈਂ 2 ਲੀਟਰ ਵਾਲੀ ਬੋਤਲ ਭਰ ਦਿੰਦੀ ਆ। ਆ ਪਈ ਆਪਣੀ ਬੋਤਲ ਤੇ ਇਹ ਆਲਮੋਸਟ ਥੋੜੀ ਜਿਹੀ ਰਹਿ ਗਈ। ਬਾਕੀ ਆਪਾਂ ਐਕਸਟਰਾ ਪਾਣੀ ਵੀ ਪੀਂਦੇ ਆ, ਇਹ ਜ਼ਰੂਰ ਪੀਂਦੇ। ਹਾਂਜੀ, ਹੈ।
ਮੈਂ ਸਮਾਨ ਰੱਖਣ ਗਈ ਸੀ ਅੰਦਰ, ਉੱਥੇ ਲੋਕ ਲੱਗਿਆ ਪਿਆ।
ਇੱਥੇ ਰੱਖ ਦੇ, ਕੋਈ ਨਹੀਂ, ਆਪਾਂ ਚੱਕ ਕੇ ਰੱਖ ਦਾਂਗੇ ਬਾਅਦ ਚੋਂ। ਇੱਕ ਵਾਰੀ ਤੁਸੀਂ ਬਹਿ ਜਾਓ। ਚੱਲ ਅਮਨ, ਤਾਂ ਗੈਸ ਗੂਸ ਸਾਫ਼ ਕਰਦੇ ਤੇ ਮੈਂ ਬਰਤਨ ਸਾਫ਼ ਕਰਦਾ, ਠੀਕ ਆ? ਪੱਖਾ ਛੱਡੋ, ਇਹ ਪੱਖੇ ਤੇ ਮੈਨੂੰ ਲੱਗਦਾ ਗਰਮੈਸ਼ ਹੀ ਬਹੁਤ ਆ ਰਹੀ ਆ। ਆਹ ਆਪਣਾ ਵੱਡਾ ਡਾਇਰੈਕਟ ਪੱਖਾ ਲਾਇਆ ਹੁੰਦਾ, ਇਹਦੇ ਨਾਲ ਫੱਟੇ ਚੱਕਦੇ ਆ ਆਪਾਂ। ਡੈਡੀ ਵੀ ਉੱਥੇ ਉਹਨਾਂ ਕੋਲ ਹੀ ਬੈਠੇ ਆ। ਇਹਦੇ ਨਾਲ ਬਣੂ ਗੱਲਬਾਤ। ਇਹ ਥੋੜਾ ਮੇਰੇ ਕਹੇ ਤੋਂ ਹੀ ਚੱਲਦਾ। ਬੱਬੂ ਨੇ 20 ਵਾਰੀ ਚਲਾ ਕੇ ਦੇਖਿਆ, ਬੱਬੂ ਚੱਲਦਾ ਨਹੀਂ ਨਾ ਤੇਰੇ ਕਹੇ ਤੋਂ ਇਹ?
ਇਹਦੀ ਸੋਚ ਨਾ ਗਾਂ ਇਹਨੂੰ ਹੱਥ ਕੇ ਚੱਕੇ ਫਿਰ ਚੱਲ ਜਾਂਦਾ।
ਹਾਂ, ਲਓ ਬਈ, ਆਂਟੀ ਨੇ ਹੁਣ ਕਰਤੀ। ਦੇਖ ਲਓ, ਮੇਰੇ ਦੇਖਦੇ ਦੇਖਦੇ ਹੀ ਸੈਲਫ ਆ ਜਿਹੜੀ ਆਪਣੀ ਸਾਫ਼ ਹੋ ਗਈ। ਸੈਲਫ ਜਮਾਂ ਭਰੀ ਪਈ ਸੀ, ਹੁਣ ਬਸ ਦੇਖਦੇ ਦੇਖਦੇ ਬੱਬੂ ਨੇ ਭਾਂਡੇ ਮਾਂਜਦੇ ਨੇ, ਮੈਂ ਵਲੌਗ ਬਣਾਉਣਾ। ਫਿਰ ਮੈਨੂੰ ਸਾਰਿਆਂ ਨੇ ਕਮੈਂਟ ਕਰਕੇ ਕਹਿਣਾ ਗੱਲਾਂ ਦੀ ਗੱਲ ਨਹੀਂ। ਨਹੀਂ ਬਈ, ਮੈਂ ਵੀ ਕੰਮ ਕਰਦੀ ਆ, ਪਰ ਇਹ ਵੀ ਮੇਰਾ ਕੰਮ ਆ ਇੱਕ। ਸਾਰੇ ਕੰਮਾਂ ਦੇ ਵਿੱਚੋਂ ਮੇਨ ਕੋਰਸ ਆ ਇਹ ਆਪਣਾ।
ਇਹ ਜ਼ਰੂਰੀ ਆ, ਇਹ ਜ਼ਰੂਰੀ ਆ।
ਹੈ, ਇਹ ਵੀ ਜ਼ਰੂਰੀ ਹੈ। ਬਾਕੀ ਹੁਣ ਮੈਂ ਭਾਂਡੇ ਅਮਨਿੰਦਰ ਧੋਈ ਜਾਣੇ ਆ, ਮਾਂਜੀ ਜਾਣੇ ਆ, ਮੈਂ ਧੋ ਧੋ ਕੱਢੀ ਜਾਣੇ ਆ ਬਸ।
ਚੱਕ ਵੀ ਲਿਆਈ ਆ ਅੰਦਰੋਂ।
ਹੈ, ਅੰਦਰੋਂ ਚੱਕ ਕੇ ਲਿਆਉਣੀ ਆ। ਦੇਖ ਲਓ, ਇੰਨੇ ਟਾਈਮ ਦੇ ਵਿੱਚ ਹੀ ਮੈਨੂੰ ਪਸੀਨਾ ਆ ਗਿਆ ਬਹੁਤ ਜ਼ਿਆਦਾ।
ਘੰਟਾ ਵੀ ਲੱਗਦਾ ਜੀ ਆਉਣ ਰੋਟੀ ਬਣਾਉਣਾ।
ਹਾਂ, ਤੂੰ ਤਾਂ ਰੋਟੀਆਂ ਖਾਣੀਆਂ ਸੀ ਵਿਚਾਰਿਆਂ ਨੇ, ਅਸੀਂ ਕਿਸੇ ਨੇ ਖਾਣੀ ਨਹੀਂ ਸੀ।
ਇਹ ਖਾਂਦੇ ਆ ਦੁਪਹਿਰੇ ਰੋਟੀ ਖਾਂਦੇ ਆ।
ਹੈ, ਹਾਂ, ਭੂਆ ਕੇ ਖਾਂਦੇ ਆ ਦੁਪਹਿਰੇ ਰੋਟੀ, ਆਪਣੇ ਇਕੱਲੇ ਡੈਡੀ ਖਾਂਦੇ ਆ।
ਇਹਨਾਂ ਦਾ 2 ਵਜੇ ਪੱਕਾ ਟਾਈਮ ਆ।
ਸੀਰਾ ਭੂਆ ਕੇ ਵੀ ਖਾਂਦੇ ਆ।
ਆਪਾਂ ਸਵੇਰੇ ਲੇਟ ਖਾਂਦੇ ਆ ਨਾ।
ਹਾਂ, ਇਹ ਸਵੇਰੇ ਅਸੀਂ ਜਲਦੀ ਖਾ ਲੈਂਦੇ ਆ। ਸੀਰਾ ਭੂਆ ਕਹਿੰਦੇ ਪੱਕਾ ਟਾਈਮ ਹੀ ਆ ਰੋਟੀ ਖਾਣ ਦਾ, ਆਪਣੇ ਕੋਈ ਟਾਈਮ ਟੂਮ ਨਹੀਂ, ਆਪਣੇ ਸਿਰਫ ਡੈਡੀ ਦਾ ਟਾਈਮ ਆ। ਡੈਡੀ ਨੇ ਹੁਣ ਰੋਟੀ ਖਾਣੀ ਸੀਗੀ, ਆਪਾਂ ਉਹਨਾਂ ਨੂੰ।
ਕੰਮ ਹੁਣ ਗਰਮੀ ਆ, ਕੋਈ ਕੰਮ ਨਹੀਂ ਚੱਲਦਾ ਗਾ।
ਚੱਲ ਫਿਰ ਤੁਸੀਂ ਖੜੀਆਂ ਇੱਥੇ?
ਹਾਂ ਹਾਂ,
ਲੋ ਬਈ, ਡੈਡੀ ਨੇ ਲਾਤੇ ਦੋ ਗੇੜੇ ਅੱਜ। ਇੱਕ ਗੇੜੇ 'ਚ ਮਾਸੀ ਨੂੰ ਚੜਾਇਆ ਹੋਊਗਾ ਤੇ ਇੱਕ 'ਚ ਭੂਆ ਨੂੰ ਚੜਾਇਆ ਹੋਊਗਾ। ਭੂਆ ਨੂੰ ਸੱਚ ਗਈ, ਦੂਜੇ ਗੇੜੇ ਹੁਣ ਮਾਸੀ ਨੂੰ ਛੱਡਣ ਜਾ ਵੜਿਆ, ਕਿਉਂਕਿ ਗੱਡੀ ਤੋਂ ਬਿਨਾਂ ਔਖਾ ਹੋ ਜਾਂਦਾ। ਬਾਕੀ ਨਾ ਡੈਡੀ ਥੋੜਾ ਜਿਹਾ ਕਿਉਂ ਜ਼ੋਰ ਕਰਕੇ ਨਾ, ਤੇ ਡੈਡੀ ਫਿਰ ਐਂ ਭਾਰ ਨਹੀਂ ਢੋ ਸਕਦੇ, ਮਤਲਬ ਦੋ ਜਣਿਆਂ ਨੂੰ ਨਹੀਂ ਬਿਠਾ ਸਕਦੇ।
ਬਾਹਰ ਜੇ
ਤਾਂ ਹੀ ਸਾਨੂੰ ਵੀ ਬਹੁਤ ਰੇਅਰ ਚਾਂਸ 'ਚ ਹੀ ਲੈ ਕੇ ਜਾਂਦੇ ਹੁੰਦੇ ਆ। ਤੇ ਆਪਣੇ ਦੋ ਚਾਰ ਕੱਪੜੇ ਲਾਉਣ ਵਾਲੇ ਬੈਠ ਕੇ, ਨਾਲੇ ਤਾਂ ਇਹ ਲਾ ਕੇ ਲੈ ਜਗੇ।
ਜਿਹੜਾ ਬਿਲਕੁਲ ਜਦੋਂ ਦੁਬਈ ਗਿਆ ਉਦੋਂ ਮੈਂ ਤੇ ਤੇਰੀ ਮੰਮੀ ਦੋਨੇ ਜਾਣੀਆਂ ਅਸੀਂ ਮੋਟਰਸਾਈਕਲ ਤੇ ਬਹਿ ਕੇ ਜਾ ਵੜੀਆਂ।
ਹਾਂ, ਅੱਛਾ।
ਪਤਾ ਨਹੀਂ ਕੋਈ ਕੰਮ ਸੀ ਕਿ ਦਵਾਈ ਦਵਾਈ, ਸਰਕਾਰੀ ਸਕੂਲ ਦੇ ਮੂਹਰੇ ਛੁੱਟੀ ਮਿਲ ਗਈ ਜਵਾਕਾਂ ਨੂੰ।
ਹੂੰ।
ਤੇ ਭਾਈ ਉੱਥੇ ਪਤਾ ਨਹੀਂ ਸਕੂਟਰੀ ਵਾਲੇ ਨੇ ਪਤਾ ਨਹੀਂ ਕੀ ਸਾਡੇ ਚ ਮਾਰਿਆ ਮੂਰਿਆ, ਕਿਵੇਂ ਕੁਛ ਹੋਇਆ, ਅਸੀਂ ਤਿੰਨੇ ਮੋਟਰਸਾਈਕਲ ਤੋਂ ਡਿੱਗ ਪਏ ਤੇ ਝਰੀਟਾਂ ਝਰੂਟਾਂ ਸਾਡੇ ਬਾਹ।
ਹੂੰ। ਤੇ ਫੇਰ?
ਉਹ ਦਿਨ ਹੱਦ ਅਸੀਂ ਨਹੀਂ ਤਿੰਨ ਜਾਣੇ ਨਾ, ਤਾਂ ਹੀ ਹੁਣ ਤਿੰਨ ਜਾਣੇ ਬਾਹ ਕੇ ਨਹੀਂ ਜਾਂਦਾ ਵੀ ਸੰਭਲਦਾ ਨਹੀਂ ਫਿਰ ਮੋਟਰਸਾਈਕਲ।
ਹੂੰ। ਹਾਂ, ਤਾਂ ਹੀ ਹੁਣ ਆਈ ਕੀਤਾ ਵੀ ਭੂਆ ਨੂੰ ਪਹਿਲਾਂ ਛੱਡਿਆ, ਮਾਸੀ ਨੂੰ ਮਗਰੋਂ, ਵੀ ਕੀ ਫਾਇਦਾ ਕਿਸੇ ਚੀਜ਼ ਦਾ ਰਿਸਕ ਲੈਣ ਦਾ।
ਹਾਂ, ਸੰਭਲਦਾ ਨਹੀਂਗਾ।
ਤਾਂ ਹੀ ਮੈਂ ਕਿਹਾ ਹੁਣ ਕਮਜ਼ੋਰ ਵੀ ਹੋਏ ਕਰਕੇ, ਚਲ ਉਹ ਤਾਂ ਠੀਕ ਸੀ ਸਿਹਤ।
ਤਾਂ ਹੀ ਹੁਣ ਚਾਰ ਚਾਰ ਜਾਣੇ ਵੀ ਬਸ ਉਦੋਂ ਡਰਦੇ ਮੁੜ ਕੇ ਚਾਰ ਜਾਣੇ ਨੀ, ਦੋ ਗੇੜੇ ਤਾਂ ਲਾ ਲੂ, ਤਿੰਨ
ਹੂੰ। ਦਿਲ ਖੁਸ਼ ਤਾਂ ਹੀ ਹੁਣ ਸੀ ਆ ਕਿ ਮੈਂ ਆਂਟੀ ਵੀ ਕਹਿੰਦੀ ਸੀ, ਕਹਿੰਦੀ ਭੂਆ ਤਾਂ ਤੇਰੀ ਪਤਲੀ ਹੋਈ ਆ ਵੀ ਮਾਸੀ ਭਾਰੀ ਆ ਸੀ ਕਿ ਕੁਛ ਨਹੀਂ ਹੁੰਦਾ, ਦੋ ਗੇੜੇ ਲੱਗ ਜਾਣਗੇ। ਦਿਲ ਖੁਸ਼ ਕਰਕੇ ਦਵਾਈ ਲੈਣ ਗਏ ਕਰਕੇ ਹੀ ਬਸ ਆਪਾਂ ਨੂੰ ਤਾਂ ਹੋਇਆ। ਬਾਕੀ ਚਲੋ ਹੁਣ ਆਪਾਂ ਜਿਹੜੇ ਕੱਪੜੇ ਪਾਏ ਆ ਇਹ ਲਾਹ ਲਗੇ, ਫਿਰ ਚੱਲਦੇ ਆਂ ਅੰਦਰ। ਲੈ ਨੂਰ ਤੇ ਸਬਰੀਨ ਬੈਠੀਆਂ ਦੇਖ ਦੋਨੇ ਜਣੀਆਂ। ਨੀ ਬਾ ਆਂਟੀ ਤੰਗੋ ਬੈਠੀ ਆ, ਅੱਛਾ ਚੌਲੇ ਕੱਢਦੀ ਗਈ, ਮੇਰਾ ਪੋਜ ਆਉਣਾ ਵਿੱਚ। ਬੂ ਸਟਾਪ ਕਰੀ ਮਾੜਾ ਜਿਹਾ। ਵਿੱਚ ਭਾਬੀ ਆ ਗਈ, ਇਹ ਭਾਬੀ ਜੀ ਵੀ ਕੱਢੀ ਜਾਂਦੀ ਆ। ਤਾਜ ਵਤਨ ਨੂੰ ਦਵਾਈ ਦਵਾ ਕੇ ਆ ਗਏ, ਕਹਿੰਦੇ ਤਾਜ ਵਤਨ ਉੱਥੇ ਹੱਸੀ ਗਈ।
ਮੰਮੀ ਕਹਿੰਦੀ ਡਾਕਟਰ ਕਹਿੰਦੇ ਨੇ ਇਹਨੂੰ ਕਹਿੰਦੀ ਦਵਾਈ ਦਵਾਉਣੀ ਤਾਂ।
ਹਾਂ, ਇਹਨੂੰ ਕਹੀ ਦਵਾਈ ਨੂੰ ਕਹਿੰਦੀ ਉਹ ਜਦੋਂ ਕੋਈ ਬੁਲਾ ਲਿਆ ਕਰੇ ਹੀ ਹੀ ਐਂ ਕਰਦਾ ਸੀ ਪੁੱਤ।
ਇਹ ਨਾ ਚਾਹ ਨਾ ਪਾਣੀ ਵੇਖ ਲਾ ਕਿੰਨਾ ਚਿਰ ਹੋ ਗਿਆ ਗਈ ਨੂੰ ਹਸਪਤਾਲ ਚ। ਆਹ ਵੇਖਦੀ ਹੈ ਨਾ ਕੋਈ ਦੁੱਧ ਤੇ ਪੀਤਾ ਹੀ ਨਹੀਂ ਇਹਨੇ, ਮੈਂ ਤਾਂ ਸੌਂ ਗਈ, ਜਾਂਦੀ ਸੌਂ ਗਈ।
ਤੇ ਤੁਸੀਂ ਦੁੱਧ ਪਿਆਉਣਾ ਨਹੀਂ ਸੀ ਉੱਥੇ? ਬਣਾ ਕੇ ਪਿਆ ਦਿੰਦਾ। ਉੱਧਰ ਬੱਬੂ ਦਾ ਪ੍ਰੋਗਰਾਮ ਚੱਲੀ ਜਾਂਦਾ ਹੈ, ਕਹਿੰਦੀ ਮੈਂ ਦੇਖਣਾ ਹੈ ਭੈਣੇ।
ਆ ਜਾਵੇ ਤਾਂ ਨਾ ਵੇਖੀ।
ਪਹਿਲਾਂ ਬੱਬੂ ਖੜ ਜਾ, ਮੈਂ ਤੁਹਾਨੂੰ ਇੱਕ ਬਾਜ ਬਸ਼ਰਮਾ ਜੀ ਤੈਨੂੰ ਕਿਹੜਾ ਕਹਿੰਦਾ ਬਿਮਾਰ ਆ ਤੂੰ। ਮੰਮੀ ਕਹਿੰਦੀ ਹਸਪੀਟਲ ਤੇ ਉੱਤੇ ਦਿਖਾ ਗਏ, ਕਹਿੰਦੀ ਅਸੀਂ ਕਿ ਵੀ ਡਾਕਟਰ ਤੋਂ ਦਵਾਈ ਲੈਣ ਚੱਲਦੇ ਆ।
ਫੋਨ ਆ ਗਿਆ ਡੈਡੀ, ਫੋਨ ਆ ਗਿਆ।
ਹੈ ਲੋ ਬਈ ਦੁਪਹਿਰ ਦਾ ਪ੍ਰੋਗਰਾਮ ਚੱਲੀ ਜਾਂਦਾ ਇੱਧਰ। ਪਹਿਲਾਂ ਦਿਲ ਖੁਸ਼ ਵਿਆਹ ਦੀ ਮੂਵੀ ਲਾਈ ਤੇ ਹੁਣ ਅਮਨਿੰਦਰ ਦੇ ਅੰਗੇਜਮੈਂਟ ਦੀ। ਆਡੀਅੰਸ ਬਹੁਤ ਤਕੜੀ ਆਈ ਵੀ ਅੱਜ। ਹੈਲੋ ਗਾਇਸ ਵੀਰੇ, ਆ ਵੀ ਪਹੁੰਚ ਗਏ ਦਵਾਈ ਦਵੂਈ ਲੈ ਕੇ। ਹਾਂਜੀ, ਤੇ ਟਾਈਮ ਹੋ ਗਿਆ 6 ਵਜੇ ਤੇ ਹੈਗੇ 10 ਮਿੰਟ, ਤੇ ਮੈਂ ਤੁਹਾਨੂੰ ਦਿਖਾਉਣੀ ਆ ਵੀ ਜਿਹੜੇ ਆਪਣੇ ਸ਼ੈਫ ਸਾਹਿਬ ਅੱਜ ਚੇਂਜ ਹੋ ਗਏ ਤੇ ਜਿਹੜੇ ਨਿੱਕੇ ਸ਼ੈਫ ਸਾਹਿਬ ਆ ਉਹ ਆ, ਤੇ ਵੱਡੇ ਸ਼ੈਫ ਸਾਹਿਬ ਦੇਖੋ ਤੁਸੀਂ ਫੇਰ ਕਹਿਣਗੇ ਵੀ ਪੀਤੇ ਮੈਨੂੰ ਬਦਨਾਮ ਕਰਦੀ ਹੈ। ਦੇਖੋ ਇੱਧਰ ਵਲੌਗ ਕੋਲੇ ਲਾਏ ਹੋਏ ਮੰਮੀ ਨੇ ਤੇ ਕਮੈਂਟ ਸੈਕਸ਼ਨ ਔਨ ਕੀਤਾ ਵਿਆ। ਮੰਮੀ ਕੀ ਚੱਕਰ ਚੱਲੀ ਜਾਂਦਾ, ਕੀ ਬਣਾਉਣੀ ਆ?
ਕਿਆ ਛੋਟੇ ਕਰੇਲੇ।
ਮੈਂ ਤੈਨੂੰ ਇੱਕ ਗੱਲ ਪੁੱਛਣ ਆਈ ਸੀ ਮੰਮੀ, ਵੀ ਬੱਬੂ ਕਹਿੰਦੇ ਵੀ ਮੈਂ ਕੱਲ ਤੋਂ ਰਿਟਾਇਰਮੈਂਟ ਤੇ ਜਾਣਾ, ਆਂਟੀ ਕਹਿੰਦੀ ਨਹੀਂ ਜਾਣਾ, ਤੇ ਤੂੰ ਮੈਨੂੰ ਮਾੜਾ ਕੋਈ ਵਿਸਤਾਰ ਪੂਰਵਕ ਦੱਸ ਸਕਦੀ ਵੀ ਕੁੜੀਆਂ ਵਿਆਹ ਤੋਂ ਪਹਿਲਾਂ ਵਿਹਲੀਆਂ ਕਾਹਤੋਂ ਰਹਿੰਦੀਆਂ ਸੀਗੀਆਂ?
ਪੁੱਤ ਮੇਰੀ ਗੱਲ ਸੁਣੋ, ਜਿਹਦੇ ਤਾਂ ਹੁਣ ਜਣੇ ਹੋਣਗੇ ਕਈ ਆਏ ਤਾਂ ਸਾਡੇ ਬਹੁਤ ਸੀਗੀਆਂ ਪਹਿਲਾਂ।
ਮੈਂ ਦੱਸਦੀ ਹਾਂ, ਮੈਂ ਦੱਸਦੀ ਹਾਂ ਪਤਾ ਪਹਿਲਾਂ ਕੀ ਚੱਕਰ ਸੀ, ਜਦੋਂ ਮੰਮੀ ਹੁਣਾਂ ਦੇ ਵਿਆਹ ਹੋਏ ਸੀ ਉਦੋਂ ਕੁੜੀਆਂ ਬਹੁਤ ਜ਼ਿਆਦਾ ਕੰਮ ਕਰਦੀਆਂ ਸੀ, ਵੀ ਜਿਵੇਂ ਗੋਹਾ ਵੀ ਸਿੱਟਦੀਆਂ ਸੀ, ਭਾਂਡੇ ਵੀ ਸਾਫ਼ ਕਰਦੀਆਂ ਸੀ, ਮਿੱਟੀਆਂ ਵੀ ਲਾਉਂਦੀਆਂ ਸੀ, ਬਹੁਤ ਜ਼ਿਆਦਾ ਕੰਮ ਕਰਦੀਆਂ ਸੀ।
ਹਾਂਜੀ ਹਾਂਜੀ ਹਾਂਜੀ, ਅੱਛਾ
ਉਦੋਂ ਇਸ ਕਰਕੇ ਉਦੋਂ ਵਿਹਲੇ ਹੀ ਰੱਖਦੇ ਸੀਗੇ ਵੀ ਭਾਂਡਿਆਂ ਨਾਲ ਹੱਥ ਖਰਾਬ ਹੋ ਜਾਂਦੇ ਆ ਜਾਂ ਮਿੱਟੀ ਨਾਲ ਹੱਥ ਖਰਾਬ ਹੋ ਜਾਂਦੇ ਆ, ਗੋਹੇ ਨਾਲ, ਉਦੋਂ ਤਾਂ ਵਿਹਲੇ ਰਹਿੰਦੇ ਸੀ।
ਮੈਂ ਤਾਂ ਬਈ ਆਪਦੇ ਵਿਆਹ ਵੇਲੇ ਮਿੱਟੀ ਵੀ ਲਾਈ ਸੀ, ਸਿੱਧੀ ਗੱਲ ਆ,
ਅੱਛਾ,
ਹੁਣ ਵਾਲੀਆਂ ਜਿਹੜੀਆਂ ਹੁਣ ਵਾਲੀਆਂ ਕੁੜੀਆਂ ਉਹਨਾਂ ਨੂੰ ਇੰਨਾ ਕੰਮ ਹੁੰਦਾ ਹੀ ਨਹੀਂ, ਕਿਉਂਕਿ ਗੋਹਾ ਵੀ ਨਹੀਂ ਸਿੱਟਦੀਆਂ, ਮਿੱਟੀ ਵੀ ਨਹੀਂ ਲਾਉਂਦੀਆਂ,
ਐਂ ਦੱਸ ਗਏ
ਹੂੰ
ਭਾਂਡੇ ਵੀ ਜ਼ਿਆਦਾਤਰ ਮੰਮੀਆਂ ਹੀ ਸਾਫ਼ ਕਰਦੀਆਂ। ਤੇ ਇਸ ਕਰਕੇ ਹੁਣ ਕੁੜੀਆਂ ਨੂੰ ਵੀ ਉਹ ਰੀਤੀ ਰਿਵਾਜ ਜਿਹੜੇ ਪਹਿਲਾਂ ਵਾਲੇ ਚੱਲੇ ਉਹ ਚੱਲੇ ਹੀ ਆਉਂਦੇ ਆ ਹੁਣ ਤੱਕ।
ਹੂੰ ਹੁਣ ਭਲਾ
ਪਰ ਹੁਣ ਛੱਡਣ ਵਾਲੀ ਕੋਈ ਵਜ੍ਹਾ ਨਹੀਂ ਹੁੰਦੀ, ਕਿਉਂਕਿ ਹੁਣ ਜ਼ਿਆਦਾਤਰ ਵੀ ਜ਼ਿਆਦਾ ਕੰਮ ਵਾਲੇ ਆਪਣੇ ਰੱਖਣੀਆਂ ਹੁੰਦੀਆਂ ਤੇ ਜਾਂ ਕੁੜੀਆਂ ਕੰਮ ਵੈਸੇ ਹੀ ਨਹੀਂ ਕਰਦੀਆਂ, ਪਸ਼ੂਆਂ 'ਚ ਵੀ ਨਹੀਂ ਜਾਂਦੀਆਂ ਤੇ ਵੀ ਆਪਣੇ ਭਾਂਡੇ ਵੀ ਬਹੁਤ ਘੱਟ ਸਾਫ਼ ਕਰਦੀਆਂ।
ਹੂੰ
ਆਹ ਵਜ੍ਹਾ ਹੁੰਦੀ ਆ, ਮੰਮੀ ਹੁਣਾਂ ਵਾਰੀ ਕੰਮ ਹੁੰਦਾ ਸੀ ਉਦੋਂ ਤਾਂ ਵਿਹਲੇ ਰੱਖਦੇ।
ਠੀਕ ਆ। ਮੰਮੀ ਆਪ ਜੀ ਨੇ ਕੀ ਕੀ ਕੰਮ ਕੀਤੇ ਸੀ ਫਿਰ?
ਮੇਰਾ
ਭਾਬੀ ਤੂੰ ਕਿੰਨੇ ਦਿਨ ਪਹਿਲਾਂ ਵਿਹਲੀ ਰਹੀ ਸੀਗੀ?
ਕੀ ਮੈਂ ਮੈਂ ਤਾਂ ਫਿਰ ਸਾਡੇ ਤਾਂ ਉੱਥੇ ਕੰਮ ਵਾਲੀ ਝਾੜੂ ਪੋਚੇ ਵਾਲੀ ਲੱਗੀ ਸੀ, ਹੋਰ ਮੈਂ ਸਾਰੇ ਕੰਮ ਕਰਦੀ।
ਤੇਰੇ ਇਹਦੇ ਹੱਥ ਨਹੀਂ ਦੱਸਦੇ ਸੀ ਵੀ ਕੰਮ ਨਹੀਂ ਲਾਇਆ, ਹੁਣ ਇਹਦੇ ਹੱਥ ਦੱਸਦੇ ਨੇ ਕੰਮ ਲੱਗੀ ਵੀ ਹੈ।
ਨਹੀਂ, ਮੇਰੇ ਹੱਥ ਮੇਰੇ ਊਂ ਹੀ ਸਾਫ਼ ਰਹਿੰਦੇ ਆ ਇਹੋ।
ਨਹੀਂ ਦਵਿੰਦਰ, ਤੇਰੇ ਹੱਥਾਂ ਦਾ ਫਰਕ ਪੈ ਗਿਆ ਪੁੱਤ, ਤੇਰੇ ਹੱਥ ਚਿੱਟੇ ਸੀ।
ਉਦੋਂ ਵਾਲੇ ਚਿੱਟੇ ਹੱਥ ਸੀਗੇ।
ਨਹੀਂ, ਉਦੋਂ ਚਿੱਟੇ ਉਹ ਮੇਰੇ ਨਾ ਉਹ ਵੀ ਕੰਮ ਦਾ, ਹੁਣ ਮੈਂ ਭਾਂਡੇ ਜ਼ਿਆਦਾ ਨਹੀਂ ਸਾਫ਼ ਕਰਦੀ।
ਮਾਸੀ ਜੀ, ਜੇ ਤੁਸੀਂ ਵਲੌਗ ਦੇਖੀ ਜਾਂਦੇ ਹੋ ਤਾਂ ਪਲੀਜ਼ ਕਮੈਂਟ ਕਰਕੇ ਦੱਸਿਓ ਵੀ ਭਾਬੀ ਨੂੰ ਕਿੰਨੇ ਟਾਈਮ ਪਹਿਲਾਂ ਤੁਸੀਂ ਵਿਹਲੇ ਕੀਤਾ ਸੀ।
ਤੈਨੂੰ ਮੈਂ ਦੱਸਦੀ ਆ ਕਿਉਂਕਿ ਹੁਣ ਜਿਵੇਂ ਮੇਰਾ ਇਹ
ਮੈਂ ਤਾਂ ਆਪਦੇ ਵਿਆਹ ਵੇਲੇ ਸਾਡੇ ਤਾਂ ਬਈ ਮਿੱਟੀ ਦਾ ਬਹੁਤ ਸੀ, ਕੱਚਾ ਘਰ ਸੀਗਾ ਉੱਥੇ,
ਅੱਛਾ।
ਆਹੀ ਫਰਕ ਆ।
ਉਦੋਂ ਬਾਅਦ ਚ ਖੇਤ 'ਚ ਗਏ ਸੀ ਅਸੀਂ ਤਾਂ ਮਿੱਟੀਆਂ ਵੀ ਲਵਾਈਆਂ। ਮੈਨੂੰ ਕੋਈ ਫ੍ਰੀ ਨਹੀਂ ਸੀ ਕੀਤਾ, ਵੱਧ ਤੋਂ ਵੱਧ ਪੰਜ ਪੰਜ ਚਾਰ ਦਿਨ ਨਾ ਫੇਰ ਵੀ ਰੋਟੀ ਪਾਣੀ ਫੜਾ ਜਾਂਦੇ ਸੀ, ਕੰਮ ਹੀ ਨਹੀਂ।
ਹੂੰ। ਕੁਛ ਨਹੀਂ ਕੀਤਾ ਜੀ ਤੈਨੂੰ। ਤੁਹਾਡੀ ਆਪਾਂ ਮਤਲਬ ਮੈਂ ਕਹਿਣੀ ਆ ਵੀ
ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸਦੀ ਆ।
ਚੱਲ ਕੋਈ ਨਹੀਂ, ਮਨਿੰਦਰ ਨੂੰ ਆਪਾਂ ਰਹਿ ਸਕਦੇ ਹਾਂ, ਮਨਿੰਦਰ ਕਿ ਆਪਾਂ ਤਾਂ ਛੋਟਾ ਬੱਚਾ, ਚੱਲ ਕੋਈ ਨਹੀਂ, 10 ਦਿਨ ਰੈਸਟ ਕਰ ਲੂ, ਫੇਰ ਕੀ ਆ।
ਨਹੀਂ, ਤੁਹਾਨੂੰ ਮੈਂ ਇੱਕ ਹੋਰ ਗੱਲ ਦੱਸਦੀ ਆ, ਜਿਵੇਂ ਜਿਵੇਂ ਆਪਾਂ ਭਾਂਡੇ ਸਾਫ਼ ਕਰਦੇ ਆ ਜਾਂ ਮਿੱਟੀ, ਜਿਹੜਾ ਬੰਦਾ ਕੱਪੜੇ ਧੋਂਦਾ ਨਾ ਉਹਦੇ ਹੱਥ ਹਮੇਸ਼ਾ ਹੀ ਸਾਫ਼ ਹੋਣਗੇ, ਉਹਦੇ ਕਦੇ ਵੀ ਨਹੀਂ ਖਰਾਬ ਹੋਣਗੇ, ਨਾ ਕਾਲੇ ਹੋਣ ਤੇ ਨਾ ਚਿੱਟੇ।
ਠੀਕ। ਹਾਂਜੀ।
ਚਿੱਟੇ ਤਾਂ ਹੁਣ ਹੋਣੇ ਹੀ ਆ, ਤਾਂ ਵੈਸੇ ਹੀ ਚਿੱਟੇ ਹੋ ਜਾਂਦੇ, ਕਿਉਂਕਿ ਜਿਹੜਾ ਆਪਾਂ ਕੱਪੜਿਆਂ ਨਾਲ ਮੈਲ ਪੱਟੀ ਜਾਂਦੀ ਆ, ਜਦੋਂ ਆਪਾਂ ਵਿੱਚੋਂ ਕੱਪੜੇ ਕੱਢਦੇ ਆ ਤੇ ਧੋਂਦੇ ਆ, ਉਹਦੇ ਨਾਲ ਕੱਪੜੇ ਮੈਲ ਪੱਟੀ ਜਾਂਦੀ ਆ।
ਹੂੰ। ਅੱਛਾ।
ਹਾਂ, ਆਹ ਫਰਕ ਹੁੰਦਾ ਜਿਹੜਾ ਬੰਦਾ ਹੁਣ
ਹੁਣ
ਅੱਗੇ ਨਾ ਲੋਕ ਕੰਮ, ਲੋਕਾਂ 'ਚ ਕੰਮ
ਇਕੱਲੇ ਭਾਂਡੇ
ਸਰਬਸੰਮਤੀ ਕਿਹੜੇ ਕੰਮ 'ਚ ਕਰਕੇ ਬੱਬੂ ਨੂੰ ਵਿਹਲੇ ਰੱਖੀਏ ਕਿ ਨਾ ਰੱਖੀਏ?
ਸੀਗਾ, ਲੋਕਾਂ 'ਚ ਸੀਗੀ ਅੱਗੇ ਦਮ ਮਾੜਾ ਮੋਟਾ ਕੰਮ ਕਰਨ ਦਾ ਬੁੜੀਆਂ 'ਚ।
ਉਹਦਾ ਹੁਣ
ਹੂੰ।
ਹੁਣ ਪੁੱਤ ਕੁੜੀਆਂ ਤੋਂ ਕੰਮ ਹੁੰਦਾ ਨਹੀਂ, ਪਰ ਐਂ ਵੀ ਇਹਦਾ ਆਪਣਾ ਜਾਣੀ ਬੱਬੂ ਦਾ ਉਹੀ ਮਾਰ ਕੇ ਆਂਦੀ ਉਹੀ ਵੀ ਮੈਂ ਤਾਂ ਰਹਿਣਾ, ਹੋਰ ਕੰਮ ਨੂੰ ਤਾਂ ਬੱਬੂ ਨੂੰ ਕਿਹੜਾ ਕੋਈ ਕੰਮ ਨਹੀਂ ਹੁੰਦਾ ਕਿ ਹੁੰਦਾ ਨਹੀਂ, ਸਾਰੇ ਕਰ
ਹੂੰ। ਹੂੰ। ਹਾਂ, ਕਹਿੰਦੀ ਮੈਂ ਤਾਂ ਵਿਹਲੀ ਰਹਿ ਕੇ ਦੇਖਣਾ।
ਪਤਾ ਕੀ ਆ, ਲੋਕਾਂ ਦਾ ਕੁੜੀਆਂ ਨੂੰ ਵੈਸੇ ਹੀ ਬਹੁਤ ਘੱਟ ਕੰਮ ਹੁੰਦੇ ਆ, ਵੀ ਆਪਣੇ ਪਰਿਵਾਰ 'ਚ ਤਾਂ ਖਾਸ ਕਰਕੇ ਵੰਡਵਾਂ ਕੰਮ ਆਉਂਦਾ ਹੈ, ਕਿਉਂਕਿ
ਹਾਂ, ਉਹ ਐਂ ਆਂਦੀ ਵੀ ਮੈਂ ਵੀ ਵੇਖਾਂ।
ਹੂੰ।
ਕੁਛ ਹੁਣ ਤੂੰ ਕਰ ਦਿੰਦੀ ਆ, ਕੁਛ ਅਸੀਂ ਤਿੰਨੇ ਜਣੀਆਂ ਇੱਧਰ ਚੌਂਕੇ ਦਾ ਸਾਂਭ ਲੈਂਦੀਆਂ। ਤੁਹਾਨੂੰ ਹੁਣ ਦੋ ਜਣੀਆਂ ਨੂੰ ਬਹੁਤ ਘੱਟ ਕੰਮ ਵੀ
ਹੂੰ।
ਚੱਲ
ਹੂੰ।
ਪੈਂਦਾ ਹੈ।
ਦੋ ਕੁ ਦਿਨ ਦੇਖਾਂਗੇ ਆਪਾਂ, ਬੱਬੂ ਆਪਾਂ ਰੈਟ ਕਰ ਸਕਦੇ ਤੂੰ ਬਾਅਦ ਚ ਹੈ
ਰਲ ਕੇ ਕਰ ਲੈਂਦੀਆਂ, ਘਰ ਰਲ ਕੇ ਤੁਸੀਂ ਕਰ ਲੈਂਦੇ ਹੋ।
ਓਕੇ। ਕੀ ਹੈ ਦਿਲਪ੍ਰੀਤ?
ਬੱਬੂ ਦੋ ਕੁ ਦਿਨ ਰੈਟ ਕਰਕੇ।
ਪਾਣੀ? ਭਾਬੀ, ਆ ਪਾਣੀ ਦਾ ਭਰ ਕੇ ਦੇਈਂ। ਅਸੀਂ ਰੀਲਾਂ ਬਣਾਉਂਦੇ ਸੀਗੇ ਤੇ ਰੀਲਾਂ ਬਣਾਉਂਦੇ ਬਣਾਉਂਦੇ ਮੈਨੂੰ ਯਾਦ ਆ ਗਿਆ, ਮੈਂ ਕਿਹਾ ਅੱਜ ਇਸ ਟੌਪਿਕ ਤੇ ਗੱਲ ਕਰਨੀ ਕਰਨੀ ਆ, ਵਿਸਤਾਰ ਚ ਕਰਨੀ, ਉਹ ਵੀ ਵੀ ਕਿਉਂ ਕੁੜੀਆਂ ਰਹਿੰਦੀਆਂ ਸੀ।
ਠੀਕ ਹੈ। ਛੋਟੀ ਆਂਟੀ ਕੀ ਕਹਿੰਦੀ? ਛੋਟੀ ਆਂਟੀ ਕੀ ਕਹਿੰਦੀ ਤੇਰੀ?
ਛੋਟੀ ਆਂਟੀ ਕਹਿੰਦੀ ਨਹੀਂ ਰਹਿਣਾ।
ਨਹੀਂ ਰਹਿਣਾ ਬੇਟੇ ਵੀ ਹਾਂ
ਆਂਟੀ ਕਹਿੰਦੀ ਐਂ ਕਰ ਫਿਰ, ਤੂੰ ਕੱਲਾ ਝਾੜੂ ਮਾਰ ਦਿਆ ਕਰ, ਵੀ ਕੱਪੜੇ ਸੁੱਕਣੇ ਪੀਤੇ ਪਾ ਦਿਆ ਕਰੂਗੀ। ਮੈਂ ਤਾਂ ਕਿਹਾ ਸੀ ਵੀ ਭਾਈ ਰੈਸਟ ਤੇ ਵੀ ਰਹਿ ਸਕਦੀ ਆ, ਐਡਾ ਕੋਈ ਨਹੀਂ ਹੈ।
ਚੱਲ ਕੋਈ ਨੀ। ਦੋ ਕੁ ਦਿਨ ਛੱਡ ਲਾ, ਬੱਬੂ ਰਹਿ ਨਹੀਂ ਸਕਦੀ, ਬੱਬੂ ਰਹਿ ਨਹੀਂ ਸਕਦੀ।
ਮੈਂ ਕਹਿੰਦੀ 2 ਕੁ ਦਿਨ ਛੱਡ ਕੇ ਦੇਖ ਲਈ ਆਪਾਂ ਹੈ।
ਬੱਬੂ ਨੂੰ ਕਹ ਮੌਜ ਨਾਲ ਸੁੱਤੀ ਉੱਠਣਾ, ਟੌਰ ਨਾਲ ਫਿਰ ਤੂੰ ਉੱਠਣਾ ਪੈਣਾ, ਬਸ ਆ ਹੋਰ ਰੱਖਿਆ
ਹਾਂ, ਮੈਂ ਕੱਲੀ ਤਾਜ਼ਾ ਤੈਨੂੰ ਸਾਂਭ ਲਿਆ ਕਰੀ। ਫੜਾ ਦੇ ਭਾਬੀ ਤਾਂ ਉਹਨੂੰ ਦਿਲਪ੍ਰੀਤ ਨੂੰ ਭਰ ਕੇ ਫੜਾਉਣ ਦੀ ਭਰਤਾ। ਠੀਕ ਆ, ਚਲੋ।
ਥੋੜਾ ਜਿਹਾ ਹੀ ਹੋਣਾ।
ਤੈਨੂੰ ਜਾਣ ਕੇ ਛੇੜੀ ਜਾਂਦੀ ਆ ਉਹ।
ਨਹੀਂ ਨਹੀਂ, ਛੇੜਦੀ ਨਹੀਂ। ਇਸ ਦਾ ਮਤਲਬ ਵੀ ਆਪਾਂ ਬੱਬੂ ਨੂੰ ਛੱਡ ਸਕਦੇ ਆ, ਮਤਲਬ
ਜਿਵੇਂ ਹੁਣ ਆਪਾਂ ਭਾਂਡੇ ਸਾਫ਼ ਕਰਦੇ ਆ ਮੰਮੀ, ਤੇ ਉਸ ਤੋਂ ਬਾਅਦ ਜਿਵੇਂ ਹੁਣ ਆਪਾਂ ਕੱਪੜੇ ਧੋਤੇ ਆ, ਸਾਫ਼ ਹੋ ਜਾਂਦੇ।
ਇਹਨਾਂ ਦੇ ਵਿਚਾਰ ਆਏ ਸੀਗੇ। ਇਹ ਕਹਿੰਦੇ ਪਹਿਲਾਂ ਤਾਂ ਆਪਾਂ ਵੀ ਗੋਹਾ ਗੋਹਾ ਸਿੱਟਦੇ ਸੀ, ਕੁੜੀਆਂ ਤਾਂ ਰੱਖਦੇ ਸੀਗੇ। ਮੈਂ ਉਹਨਾਂ ਦੇ ਵਿਚਾਰ ਸੁਣ ਕੇ ਆਈ ਆ, ਵਿਚਾਰਾਂ ਦੇ ਵਿੱਚੋਂ ਮੈਨੂੰ ਐਂ ਪਤਾ ਲੱਗਿਆ ਵੀ ਉਹ ਕਹਿੰਦੇ ਕੀ ਹੈ ਸੱਚ?
ਵਾਲ ਤੇਰੇ।
ਅੱਛਾ, ਉੱਡੇ ਫਿਰਦੇ ਆ। ਉਹ ਕਹਿੰਦੇ ਵੀ ਬੱਬੂ ਨੇ ਰਹਿਣਾ ਤਾਂ ਰਹਿ ਸਕਦੀ ਆ, ਕੋਈ ਚੱਕਰ ਨਹੀਂ ਸਾਨੂੰ ਤਾਂ, ਕਹਿੰਦੇ ਵੰਡਵਾ ਕੰਮ ਆਉਂਦਾ। ਮੰਮੀ ਨੂੰ ਮੈਂ ਕਿਹਾ ਫਿਰ ਆਪਾਂ ਐਂ ਕਰਦੇ ਆ, ਉਹ ਫੋਨ ਫੜ ਮਾੜਾ, ਮੇਰੀ ਬਾਂਹ ਥੱਕ ਗਈ। ਮੈਂ ਤੁਹਾਨੂੰ ਪਤਾ ਟਾਈਮ ਬਾਹਲਾ ਟਾਈਮ ਹੋ ਗਿਆ।
ਮੇਰਾ ਪਰਸਪੈਕਟਿਵ ਇਹ ਆ ਵੀ ਜੇ ਇਹਨੇ ਵਿਹਲੀ ਰਹਿਣਾ ਤਾਂ ਰਹਿ ਸਕਦੀ ਹੈ, ਮੇਰੇ ਨੂੰ ਕੋਈ ਬੰਦਿਸ਼ ਨਹੀਂ ਹੈਗੀ ਵੀ ਹਾਂ ਇਹਨੇ ਕੰਮ ਕਰਨਾ ਹੀ ਕਰਨਾ। ਆਂਟੀ ਵੱਲੋਂ ਸਟ੍ਰਿਕਟ ਰੂਲ ਬਣਾਤਾ ਵੀ ਬੱਬੂ ਨੇ ਵਿਹਲੀ ਨਹੀਂ ਰਹਿਣਾ। ਉਹ ਬਹੁਤ ਮੱਚ ਆ ਗਈਆਂ ਦੋਨੇ ਜਣੀਆਂ ਵੀ ਜੇ ਬੱਬੂ ਦਾ ਜੀ ਕਰਦਾ ਵੀ ਉਹ ਵਿਹਲੀ ਵੀ ਰਹਿ ਸਕਦੀ ਆ, ਫ੍ਰੀ ਵੀ ਛੱਡ ਸਕਦੇ ਆਪਾਂ ਉਹਦੇ। ਮੰਮੀ ਕਹਿੰਦੀ ਮੇਰੇ ਨੂੰ ਤਾਂ ਕੋਈ ਨਹੀਂ, ਬੱਬੂ ਨੂੰ ਤੂੰ 2 ਕੁ ਦਿਨ ਛੱਡ ਕੇ ਦੇਖ ਲੈ, ਕਹੀਂ ਜਦੋਂ ਵਿਹਲੀ ਰਹਿ ਗਈ ਉਹਨੇ ਆਪ ਹੀ ਕਹਿ ਦੇਣਾ ਵੀ ਚੱਲ ਆਹ ਤਾਂ ਮੈਂ ਕਰ ਹੀ ਦਿੰਦੀ।
ਮੇਰਾ ਤਾਂ ਇਰਾਦਾ ਬਣ ਵੀ ਤਾਂ ਗਿਆ।
ਕਿਵੇਂ?
ਵੀ ਮੈਂ ਕਿਹਾ ਚੱਲ ਮੈਂ ਝਾੜੂ ਲਾ ਦੇ।
ਹਾਂ, ਵੀ ਹੁਣ ਸਰਬਸੰਮਤੀ ਨਾਲ ਜਿਹੜੇ ਬੱਬੂ ਦੇ ਕੰਮ ਦਾ ਫੈਸਲਾ ਕੀਤਾ ਗਿਆ। ਪਹਿਲਾਂ ਮੈਂ ਵੋਟਾਂ ਪਾਉਣੀਆਂ ਸੀ, ਹੁਣ ਸਰਬਸੰਮਤੀ ਹੋ ਗਈ ਆਪਣੇ ਘਰੇ ਵੀ ਚੱਲ ਜੇ ਇਹ ਇਕੱਲਾ ਝਾੜੂ ਮਾਰ ਦਿਆ ਕਰੂਗੀ ਤੇ ਜੇ ਨਾ ਵੀ ਝਾੜੂ ਮਾਰਿਆ ਕਰੂ ਤਾਂ ਵੀ ਕੱਲੀ ਜੇ ਤਾਜ ਵਤਨ ਨੂੰ ਵੀ ਸਾਂਭਲੇ ਤਾਂ ਵੀ ਅਸੀਂ ਟਾਈਮ ਫਟਾਫਟ ਕਰ ਲਿਆ ਕਰਾਂਗੇ ਕੰਮ। ਭਾਬੀ ਨੂੰ ਵੀ ਇਹ ਚੀਜ਼ ਪਤਾ ਸੀਗੀ ਜਿਹੜੀ ਤੂੰ ਆਪਾਂ ਮਤਲਬ ਦੁਪਹਿਰੇ ਸੋਚ ਰਹੀਆਂ ਸੀ ਵੀ ਐਂ ਹੋ ਸਕਦਾ।
ਉਹ ਹੁੰਦਾ ਹੀ ਐ ਸੀ।
ਹਾਂ, ਭਾਬੀ ਨੂੰ ਮੈਂ, ਭਾਬੀ ਦੀ ਮੰਮੀ, ਜੇ ਮਾਸੀ ਤੁਸੀਂ ਵਲੌਗ ਦੇਖਦੇ ਹੋ ਹਨਾ, ਖੂਨਨ ਪਰਿਵਾਰ 'ਚ ਕੋਈ ਮਰਜ਼ੀ ਦੇਖਦਾ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਭਾਬੀ ਨੂੰ ਕਿੰਨੇ ਦਿਨ ਪਹਿਲਾਂ ਵਿਹਲੇ ਛੱਡਿਆ ਸੀ ਤੁਸੀਂ। ਫਿਰ ਆਪਾਂ ਬੱਬੂ ਨੂੰ ਵੀ ਓਨੇ ਦਿਨ ਪਹਿਲਾਂ ਵਿਹਲੇ ਛੱਡਾਂਗੇ।
ਕਿਉਂ, ਭਾਬੀ ਕੀ ਕਹਿੰਦੀ ਹੈ?
ਭਾਬੀ ਨੇ ਮੈਂ ਵਿਹਲੀ ਰਹੀ।
ਆ ਭਾਬੀ ਤਾਂ ਬਹੁਤ ਟਾਈਮ ਪਹਿਲਾਂ ਵਿਹਲੀ ਸੀਗੀ।
ਭਾਬੀ ਕਹਿੰਦੀ ਮੈਂ ਝਾੜੂ ਪੋਚਾ ਨਹੀਂ ਸੀ ਲਾਉਂਦੀ ਵੀ ਕੰਮ ਵਾਲੀ ਲੱਗੀ ਵੀ ਸੀਗੀ, ਦੂਜੇ ਕੰਮ ਫਿਰ ਦੂਜੇ ਤਾਂ ਹੁੰਦੇ ਕਿੰਨੇ ਕੁ। ਤਾਂ ਕਰਕੇ ਮੈਂ ਤਾਂ ਹੀ ਉਹ ਕਹਿੰਦੀ ਆ ਵੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਭਾਬੀ ਨੂੰ ਕਿੰਨੇ ਦਿਨ ਪਹਿਲਾਂ ਵਿਹਲੀ ਛੱਡਿਆ ਸੀ।
ਤੇ ਵਿਹਲੀ ਹੋਈ ਸੀ। ਭਾਬੀ ਨੂੰ ਐ ਪੁੱਛਣਾ ਸੀ, ਝਾੜੂ ਪੋਚਾ, ਕੱਪੜੇ ਤੇ ਆ ਕੀ ਹੁੰਦਾ ਆ, ਰੋਟੀ, ਇਹਨਾਂ ਚੋਂ ਦੱਸ ਕੀ ਕੰਮ ਕਰ।
ਹਾਂ, ਇਹ ਕੁਛ ਨਹੀਂ, ਬਸ ਕਦੀ ਰੋਟੀ ਬਣਾਉਂਦੀ ਬਣਾਉਂਦੀ ਸੀਗੀ।
ਇਹ ਕਿਹੜਾ ਕੰਮ ਹੁੰਦਾ ਹੈ?
ਇਹ ਤਾਂ ਫਿਰ ਆਪਣੇ ਦਾ ਹੀ ਤੁਰੇ ਫਿਰਦੇ ਬਣਾ ਦਿੰਦੇ, ਇਹ ਤਾਂ ਕੋਈ ਖਾਸ ਗੱਲ ਨਹੀਂ ਹੈਗੀ। ਚਲੋ ਕੋਈ ਨਹੀਂ, ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਬੱਬੂ ਨੂੰ ਕਿੰਨਾ ਟਾਈਮ ਪਹਿਲਾਂ ਆਪਾਂ ਜਮਾ ਵਿਹਲੀ ਕਰ ਦਈਏ, ਜਮਾ ਰੈਸਟ ਤੇ ਕਰ ਦਈਏ।
ਹਾਂ, ਜੇ ਕਿਸੇ ਨੇ ਕਹਤਾ ਕਰੇ ਇਹਨੇ ਮੇਰੀ ਬੇਇੱਜ਼ਤੀ ਕਰਾਏਂਗੀ।
ਨਹੀਂ ਨਹੀਂ, ਅੱਜ ਤਾਂ ਤੇਰੇ ਸਾਥੀ ਵੀ ਹੋਣੇ ਅੱਧੇ ਅੱਧੇ ਪਚੱਧੇ, ਅੱਧੇ ਪਚੱਧੇ ਮੇਰੇ ਸਾਥੀ ਹੋਣੇ ਆ ਵੀ ਵੀਰਪਾਲ ਵਿਚਾਰੀ ਨੂੰ ਇਕੱਲੀ ਨੂੰ ਕੰਮ ਕਰਨਾ ਪਿਆ ਕਰੂਗਾ ਤਾਂ ਕਰ। ਤੂੰ ਅੰਦਰੋਂ ਨਿਕਲ ਕੇ ਆ, ਮੌਜਾਂ ਨਾਲ ਖੜਾਂਗਾ ਲੱਖ ਦੀ ਤਾਂ ਤੇਰੀ।
ਡਾਇਰੈਕਟਰ ਸਾਹਿਬ।
ਕਿਵੇਂ ਪਿੱਛੇ ਹੋ, ਪਿੱਛੇ ਪਿੱਛੇ,
ਫਿਰ ਉੱਥੇ ਹੀ ਖੜਾ ਸੀ।
ਹਾਂ ਵੀ ਤੇ
ਮਤਲਬ ਗਾਂਹ ਜਾਈ।
ਤੇ ਜਾਊਂਗਾ ਹੀ, ਅਜੇ ਤੇਰੀ ਤਾਂ ਕਿਹਾ ਨਹੀਂ ਸੀ।
ਚਲੋ 1 2 3।
ਉਹ ਕਿੱਧਰ ਆਏ? ਉਹ ਭਰਾਵਾ ਗੁਰਦੁਆਰੇ ਚੱਲਿਆ। ਉਹਦਾ ਕਰੇ ਕਰੋ।
ਕਦੇ ਕਦੋਂ, ਕਦੇ ਕਦੋਂ ਹੈ, ਕਦੇ ਕਦੋਂ, ਕਦੇ ਕਦੇ ਵੀ ਗਾਲਾਂ ਕਰੋ, ਕਦੇ ਕਦੇ ਕਦੋਂ।
ਹੋਰ ਹੀ ਦੇਖਦਾ ਹੋਰ ਹੋਰ ਹੀ ਮੂੰਹ ਓਏ ਇੱਥੇ ਰੋਕੀ ਇਹਨੂੰ।
ਹਾਂ, ਤੂੰ ਤਾਂ ਉੱਥੇ ਜਾਣਾ ਫਰੀਦਕੋਟ, ਇੱਥੇ ਆ ਕੋਲ ਵਲੌਗ ਚ ਉਹ ਤੇ ਵੀਡੀਓ ਚ ਤਾਂ ਲੱਗੇ, ਉਹ ਤੇ ਤੁਰਿਆ ਜਾਂਦਾ ਹੀ ਮਾਰ ਗਿਆ ਉਹ ਕਰਾ ਗੁਰਦੁਆਰੇ ਚੱਲਿਆ।
ਉਹਦੀ ਕਾਟੀ ਮੜੀ ਨੀਵੀਂ ਕਰ ਲੈਣੀ ਚਾਹੀਦੀ।
ਉਰੇ ਆ ਓਏ, ਮੈਂ ਆਖਿਆ ਨਾ ਵੀ ਤੂੰ ਚੜ ਜਾਏਗਾ ਸਾਈਕਲ ਤੇ, ਲੱਭੂ ਫਿਰ ਕਿੱਡੀ ਗਾਲ ਕਰ ਕਹਿੰਦਾ ਨਿੱਕਾ ਜਿਹਾ ਸਾਈਕਲ।
ਤਾਜ ਵਤਨ
ਤਾਜੂ, ਅਸੀਂ ਅੱਜ ਤਾਜ ਤੈਨੂੰ ਐ ਪੈਕ ਕਰਤਾ ਵੀ ਇਹਨੂੰ ਭੋਰਾ ਵੀ ਠੰਡ ਨਾ ਲੱਗੇ। ਇਹਨੂੰ ਅੱਜ ਮੈਂ ਉਹ ਖੂੰਜੇ ਤੇ ਪਾਉਣਾ ਉਹਦੇ ਨਾਲ, ਉੱਥੇ ਮੈਂ ਇਹਦੀ ਗੱਦੀ ਆ ਜਿਹੜੀ ਇਹਦਾ ਬਿਸਤਰਾ
ਸੋਹਣੀਏ ਨੀ ਮੇਰੀ ਸੋਹਣੀ।
ਵਿਛਾਉਣੀ ਆ।
ਹਾਂਜੀ, ਤੇ ਅੱਜ ਦਾ ਦਿਨ ਕੁਝ ਆਪਣਾ ਐਵੇਂ ਦਾ ਸੀਗਾ। ਮਾਰਨਿੰਗ ਉੱਠੇ, ਕੰਮ ਕਾਰ ਕੀਤਾ, ਤਾਜ ਵਤਨ ਨੂੰ ਖੜਾਇਆ, ਥੋੜਾ ਜਿਹਾ ਰੋਂਦੀ ਸੀ ਨਾ ਤਾਂ ਕਰਕੇ। ਬਾਕੀ ਜਦੋਂ ਮੈਂ ਵਲੌਗ ਬਣਾਉਂਦੀ ਹੁੰਦੀ, ਤਾਜ ਵਤਨ ਹਮੇਸ਼ਾ ਮੇਰੇ ਮੂੰਹ ਨਹੀਂ ਝਾਕਦੀ ਹੁੰਦੀ ਆ। ਫਿਰ ਭੂਆ ਦੀਆਂ ਆਈਆਂ, ਭੂਆ ਤੇ ਮਾਸੀ, ਉਹ ਦਵਾਈ ਲੈਣ ਆਉਂਦੀਆਂ ਸੀ ਇੱਥੋਂ ਆਪਣੇ ਗੋਨਿਆਣਾ ਮੰਡੀ ਤੋਂ, ਤੇ ਫਿਰ ਉਹ ਘਰੇ ਆਈਆਂ। ਪਹਿਲਾਂ ਆਪਾਂ ਦਿਲ ਖੁਸ਼ ਦੀ ਮੂਵੀ ਦੇਖੀ, ਫਿਰ ਉਸ ਤੋਂ ਬਾਅਦ ਜਦੋਂ ਉਹ ਚੱਲ ਗਈਆਂ, ਉਦੋਂ ਮੰਮੀ ਵਰਗੇ ਆ ਕੇ ਤਾਜ ਵਤਨ ਨੂੰ ਦਵਾਈ ਦਵਾ ਕੇ, ਫਿਰ ਆਪਾਂ ਅਮਰਿੰਦਰ ਦੀ ਇੰਗੇਜਮੈਂਟ ਦੀ ਮੂਵੀ ਦੇਖੀ।
ਹੂੰ।
ਆਪਾਂ ਇੰਗੇਜਮੈਂਟ ਦੀ ਮੂਵੀ ਦੇਖ ਕੇ ਹਜੇ ਥੋੜੀ ਜਿਹੀ ਰਹਿੰਦੀ ਸੀਗੀ, ਪਤਾ ਨਹੀਂ ਕਿ ਮੁੱਕ ਗਈ ਸੀਗੀ ਜਦੋਂ ਲਾਈਟ ਚਲ ਗਈ।
ਨਹੀਂ ਹੋ ਗਈ ਸੀ ਐਂਡ।
ਸੱਚ ਖਤਮ ਹੋ ਗਈ ਸੀਗੀ, ਫਿਰ ਭਾਈ ਲਾਈਟ ਚਲ ਗਈ। ਅਮਰਿੰਦਰ ਹੋਰੀਆਂ ਬਾਹਰ ਸਬਜ਼ੀ ਸੁਬਜੀ, ਅਮਰਿੰਦਰ ਤਾਜ ਵਤਨ ਲੈ ਕੇ ਬਹਿ ਗਈ ਤੇ ਮੰਮੀ ਹੋਰੀਆਂ ਨੇ ਸਬਜ਼ੀ ਸੁਬਜੀ ਕੱਟ ਲਈ ਤੇ ਮੈਂ ਉਹਨਾਂ ਦੀ ਰੀਲਾਂ ਬਣਾਉਣ ਲੱਗ ਗਈ। ਬਲਪ੍ਰੀਤ ਤੇ ਦਿਲਪ੍ਰੀਤ ਆਉਂਦੇ ਹੁੰਦੇ ਆਪਣੇ ਕੋਲੇ, ਮੈਂ ਕਿਹਾ ਚੱਲ ਮੈਂ ਸ਼ੂਟ ਕਰ ਦਿੰਨੀ ਆ। ਦਿਲ ਖੁਸ਼ਵਾਨ ਚ ਕੰਮ ਕਰੀ ਜਾਂਦਾ ਸੀ, ਮੈਂ ਕਿਹਾ ਚੱਲ ਉੱਥੇ ਜਾ ਕੇ ਮੈਂ ਕਰਿ ਆਉਣੀ ਆ। ਤੇ ਬਸ ਐਵੇਂ ਦਾ ਕੁਝ ਡੇ ਸੀਗਾ। ਤੇ ਹੁਣ ਆਪਾਂ ਤਾਜਵਤਨ ਨੂੰ ਦਵਾਈ ਦੇ ਕੇ ਹਟੇ ਆ, ਤਾਜਵਤਨ ਦੇ ਕੱਪੜੇ ਬਦਲਤੇ, ਤਾਜਵਤਨ ਨੂੰ ਦੁੱਧ ਪਿਆਤਾ, ਤਾਜਵਤਨ ਦੀਆਂ ਜਿਹੜੀਆਂ ਸਾਰੀਆਂ ਚੀਜ਼ਾਂ ਡਨ ਆ। ਤੇ ਸਰਬਸੰਮਤੀ ਨਾਲ ਅਮਰਿੰਦਰ ਦਾ ਜਿਹੜਾ ਕੰਮ ਵਾਲਾ ਫੈਸਲਾ ਲਿੱਤਾ ਗਿਆ ਵੀ ਉਹ ਆਪਾਂ ਐਂ ਕਰਤਾ ਵੀ ਜੇ ਅਮਰਿੰਦਰ ਦਾ ਜੀ ਕਰੂ ਤਾਂ ਕਰ ਲੂ, ਫੋਰਸਫੁਲੀ ਕੋਈ ਕੰਮ ਨਹੀਂ ਕਰੂਗਾ, ਠੀਕ ਆ ਨਾ? ਜੇ ਇਹਨੂੰ ਵਿਹਲੇ ਰਹਿਣਾ, ਇਹਨੇ ਵਿਹਲੇ ਰਹਿ ਪਏ, ਜੇ ਇਹਨੇ ਕੰਮ ਕਰਨਾ ਤਾਂ ਕੰਮ ਕਰ ਲੇ। ਕੋਈ ਐਡੇ ਖਾਸ hard and fast rule ਨਹੀਂ ਹੈਗੇ ਵੀ ਇਹਨੇ ਕਰਨਾ ਹੀ ਕਰਨਾ ਕੰਮ ਜਾਂ ਨਹੀਂ ਹੀ ਕਰਨਾ, ਹੱਥ ਹਿਲਾਉਣਾ ਹੀ ਨਹੀਂ, ਠੀਕ ਹੈ ਨਾ? ਇਹ ਤਾਂ ਊਂ ਚਲੋ ਆਪਾਂ ਜਸਟ ਫਨ ਲਈ ਆਪਾਂ ਇਹ ਚੀਜ਼ਾਂ ਕਰਦੇ ਹਾਂ, ਹਨਾ? ਬਟ ਐਡਾ ਕੋਈ ਉਹ ਨਹੀਂ ਹੁੰਦਾ ਜੇ ਅਮਰਿੰਦਰ ਨੇ ਤਾਜ ਵਤਨ ਵੀ ਸੰਭਾਲ ਲਈ ਹੈ।
ਉਹ ਤਾਂ ਊਂ ਚੌੜ ਕਰੀ ਜਾਂਦੇ ਆ, ਕਰਨਾ ਉਹ ਕਰ ਉਹ ਤਾਂ ਮੈਂ ਕਿਹਾ ਚੌੜ ਕਰੀ ਜਾਂਦੇ ਆ, ਕਰਨਾ ਉਹ ਤਾਂ ਕਰ ਲਾਂਗੇ, ਨਹੀਂ ਤਾਂ ਨਾ ਸਹੀ।
ਹਾਂ, ਉਹ ਤਾਂ ਹੱਸੀ ਜਾਂਦੇ ਆ, ਹਨਾ? ਤੇ ਵਲੌਗ 'ਚ ਹਸਾਉਣਾ ਵੀ ਹੁੰਦਾ, ਥੋੜ੍ਹੀਆਂ ਚੀਜ਼ਾਂ ਜ਼ਰੂਰੀ ਨਹੀਂ ਸਾਰੇ ਸੀਰੀਅਸ ਹੀ ਬਣਾਉਂਦੇ ਹੁੰਦੇ ਹਨਾ। ਤੇ ਬਾਕੀ ਜੇ ਤਾਂ ਅਮਰਿੰਦਰ ਨਾ ਵੀ ਕੰਮ ਕਰੂ, ਕੱਲੀ ਤਾਜ ਵਤਨ ਨੂੰ ਵੀ ਸਾਂਭ ਲੂ, ਸਾਡੇ ਕੰਮ ਨਿਬੜ ਗਏ ਸਮਝੋ। ਨਹੀਂ ਤਾਂ ਸਾਨੂੰ ਇੱਕ ਅੱਧੇ ਨੂੰ ਵਿਹਲੇ ਹੋ ਕੇ ਜਾਂ ਆਂਟੀ ਨੂੰ।
ਹੂੰ। ਕਿਉਂਕਿ ਸਵੇਰੇ ਸਵੇਰੇ ਐਂ ਹੁੰਦਾ, ਇਹਨੂੰ ਚੱਕਣ ਲਈ ਇੱਕ ਬੰਦਾ ਚਾਹੀਦਾ ਹੀ ਹੁੰਦਾ।
ਸ਼ਾਮ ਨੂੰ ਸਾਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ, ਮਾਰਨਿੰਗ ਸਾਨੂੰ ਉਹੀ ਕੰਮ ਦਾ ਟਾਈਮ ਹੁੰਦਾ, ਉਹੀ ਉਹਦਾ ਟਾਈਮ। ਚੱਲ ਜੇ ਨਾ ਵੀ ਚੱਕਣੀ ਹੋਵੇ ਫਿਰ ਵੀ ਇਹਦੇ ਕੋਲੇ ਬੈਠਣਾ ਤਾਂ ਪੈਂਦਾ ਹੀ ਆ। ਜਵਾਕਾਂ ਨੂੰ ਕਈ ਵਾਰੀ ਮੱਖੀ ਮੁੱਖੀ ਆ ਜਾਂਦੀ ਆ।
ਹੂੰ।
ਸਾਨੂੰ ਹੁਣ ਆਏ ਵੀ ਇਹ ਹੁਣ ਥੋੜੀ ਟੇਢੀ ਹੋਣ ਲੱਗ ਗਈ ਤੇ ਹੁਣ ਨਾ ਡਿੱਗ ਪਈ, ਤਾਂ ਕਰਕੇ ਇਹਦੇ ਕੋਲ ਬੈਠਣਾ ਪੈਂਦਾ। ਤੇ ਬਾਕੀ ਤਾਜ ਵਤਨ ਅੱਜ ਠੀਕ ਆ, ਦਵਾਈ ਦਵਾ ਲਿਆ ਏ ਵੀ ਡਾਕਟਰ ਕਹਿੰਦੇ ਏਡੀ ਕੋਈ ਖਾਸ ਪ੍ਰੋਬਲਮ ਨਹੀਂ ਹੈਗੀ। ਦਿਲ ਕੋਲ ਥੋੜਾ
ਵੀ ਹਜੇ ਬਾਹਲੀ ਨੀ ਰੁੱਝੀ ਵੀ, ਇੱਕ ਅੱਧਾ ਦਿਨ ਹੀ ਹੋਇਆ ਸੀਗਾ।
ਜਿਹਾ ਜ਼ੁਕਾਮ ਲੱਗਿਆ ਵੈਸੇ, ਦਿਲ ਕੋਲ ਥੋੜਾ ਜਿਹਾ ਇਹਦੇ ਕੋਲੇ ਆ ਜੇ ਗਿਆ ਸੀਗਾ ਤਾਂ ਕਰਕੇ। ਵੈਸੇ ਤਾਂ ਹੁਣ ਅਸੀਂ ਉੱਧਰ ਪੈਣ ਵੀ ਨਹੀਂ ਦਿੱਤੀ ਤੇ ਬਾਕੀ ਹੁਣ ਚੱਕਣ ਵੀ ਨਹੀਂ ਦਿੰਦੀਆਂ ਹੁਣ ਅਸੀਂ। ਅਸੀਂ ਆਖਿਆ ਵੀ ਤੂੰ ਪੂਜਤੀ ਕੁੜੀ ਹੈਨਾ, ਬਿਮਾਰ ਕਰਤਾ ਸਾਡਾ ਗੁੱਗੂ ਜਿਹਾ।
ਹੂੰ।
ਦੇਖੀ ਹੱਸਦੀ ਸੀਗੀ, ਗੁੱਗੂ ਜਿਹਾ ਬਿਮਾਰ ਕਰਤਾ ਜੀ ਮੇਰੇ ਨੂੰ ਤੂੰ ਬਿਮਾਰ ਕਰਤਾ ਜੀ। ਭਾਬੀ ਇਹਦੀ ਉੱਥੇ ਤਾਂ ਡਾਕਟਰ ਨਾਲ ਹੱਸੀ ਜਾਵੇ, ਕਹਿੰਦੀ ਉਹ ਕੋਈ ਇਹਨੂੰ ਕਹਿੰਦੇ ਹੁਣ ਇਹਨੂੰ ਐਂ ਕਹਿੰਦੇ ਵੀ ਇਹਨੂੰ ਕੋਈ ਦਵਾਈ ਦਵਾਉਣ ਆਏ ਤੁਸੀਂ, ਇਹ ਤਾਂ ਠੀਕ ਠਾਕ ਆ, ਇਹ ਤਾਂ ਐਂ ਹੱਸੀ ਜਾਂਦਾ, ਇਹ ਤਾਂ ਖੇਲ ਖੇਲ ਕਰੀ ਜਾਂਦਾ। ਅੱਜ ਫਿਰ ਟੋਪੀ ਟੂਪੀ ਦੇ ਕੇ ਪੂਰੀ ਐਂ ਕੀਤੀ ਪਈ ਆ, ਹਨਾ?
ਪੈਕ।
ਤੇ ਹੋਪਫੁਲੀ ਜਿਹੜਾ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਹੋਊ। ਜੇ ਵਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਨਵੀਂ ਨਵੀਂ ਵੀਡੀਓਜ਼ ਦੇਖਣ ਲਈ ਬੈਲ ਆਈਕਨ ਨੂੰ ਕਰ ਲਿਓ ਪ੍ਰੈਸ। ਚੈਨਲ ਨੂੰ bye, take care, good night, good night, good night, bye, good night.